ਮੈਮ, ਆਪਾਂ australia ਤੋਂ ਸ਼ੁਰੂ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਸਿਨੈਰੀਓ ਹੈ ਇਸ ਟਾਈਮ Australia ਸਟੱਡੀ ਵੀਜ਼ੇ ਦੇ ਵਿੱਚ, ਕਿੰਨਾ ਕਿੰਨਾ ਸਟੂਡੈਂਟਸ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਦੇ ਵੀਜ਼ੇ ਆ ਰਹੇ ਆ ਇਸ ਟਾਈਮ?
ਆ ਬਿਲਕੁਲ, australia ਦੀ ਗੱਲ ਕਰਾਂਗੇ ਤਾਂ ਇਨਕੁਆਇਰੀਜ਼ ਬਹੁਤ ਜ਼ਿਆਦਾ ਨੇ। ਜੇ ਮੈਂ ਕਰਾਊਡ ਦੀ ਗੱਲ ਕਰਾਂ ਕਿ ਹਰ ਕੰਟਰੀ ਵਿੱਚ ਬੱਚਾ ਜਾਣਾ ਚਾਹੁੰਦਾ, ਸਭ ਤੋਂ ਜ਼ਿਆਦਾ ਜਿਹੜੀ ਇਨਕੁਆਇਰੀਜ਼ ਨੇ ਮਾਰਕੀਟ ਦੇ ਵਿੱਚ ਜਾਂ ਸਾਡੇ ਕੋਲ ਵੀ ਹੈਗੇ, ਉਹ australia ਜਾਣ ਦੀ ਹੀ ਹੈਗੇ। ਬਟ ਇਹ ਜੇ ਆਪਾਂ ਵੀਜ਼ਾ ਪ੍ਰੋਸੈਸ ਦੀ ਗੱਲ ਕਰਦੇ ਹਾਂ, ਬਾਕੀ ਚੀਜ਼ਾਂ ਦੀ ਗੱਲ ਕਰਦੇ ਹਾਂ, ਪਹਿਲੀ ਗੱਲ ਤਾਂ ਮੈਂ ਇੱਥੇ ਇਨਟੇਕ ਦੀ ਕਰਾਂਗੀ ਕਿ australia ਦਾ ਨਵੰਬਰ ਇਨਟੇਕ ਇਸ ਟਾਈਮ ਚੱਲ ਰਿਹਾ ਹੈ। ਸੋ ਜੋ ਵੀ ਸਟੂਡੈਂਟ australia ਦਾ ਅਪਲਾਈ ਕਰਨ ਦਾ ਸੋਚ ਰਹੇ ਹੈ, ਉਹ ਛੇਤੀ ਤੋਂ ਛੇਤੀ ਅਪਲਾਈ ਕਰਨ, because ਜਿਹੜੀ ਜੀ ਐਸ ਟੀ ਪ੍ਰੋਸੈਸ ਹੈ ਉਹ ਬਹੁਤ ਜ਼ਿਆਦਾ ਟਾਈਮ ਲੈਂਦਾ ਹੈ ਤੇ ਇਹਨਾਂ ਡਾਕੂਮੈਂਟੇਸ਼ਨ ਹੋ ਗਿਆ, ਤੁਹਾਡੀ ਸੀ ਓ ਈ ਹੋ ਗਈ, ਤੇ ਇਹ ਚੀਜ਼ਾਂ ਟਾਈਮ ਲੈਂਦੀਆਂ ਨੇ। ਬਟ ਵੀਜ਼ਾ ਦੀ ਗੱਲ ਕਰਦੇ ਹਾਂ, ਤੁਸੀਂ ਐਲੀਜੀਬਲ ਹੋ, ਤੁਸੀਂ ਜੈਨੂਇਨ ਸਟੂਡੈਂਟ ਹੋ, ਡੈਫੀਨੇਟਲੀ australia ਤੁਹਾਨੂੰ ਵੀਜ਼ਾ ਦਊਗਾ, ਬਟ ਪ੍ਰੋਸੈਸ ਪ੍ਰੋਪਰਲੀ ਫੋਲੋ ਕਰਨਾ ਪੈਣਾ। ਬੱਚਿਆਂ ਕੋਲ, ਪੇਰੈਂਟਸ ਦੇ ਵਿੱਚ ਪੇਸ਼ੈਂਸ ਹੀ ਨਹੀਂ ਹੈਗਾ। ਪਹਿਲੀ ਗੱਲ, ਜੇ ਆਪਾਂ ਆਫਰ ਲੈਟਰ ਦੀ ਗੱਲ ਕਰਦੇ ਹਾਂ, ਯੂਨੀਵਰਸਿਟੀ ਦੀ ਆਫਰ ਲੈਟਰ ਗੱਲ ਕਰਦੇ ਹਾਂ, ਤੇ ਆਫਰ ਲੈਟਰ ਯੂਨੀਵਰਸਿਟੀ ਦੀ ਹਫਤੇ ਦੇ ਵਿੱਚ ਵੀ ਆਉਂਦੀ ਹੈ, ਮਹੀਨਾ ਵੀ ਲੱਗ ਜਾਂਦਾ ਹੈ। ਸੋ ਇੱਥੇ ਪੇਸ਼ੈਂਸ ਦਿਖਾਣੇ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਣਾ ਆਫਰ ਲੈਟਰ ਆ ਗਿਆ ਜੀ, ਹੁਣ ਆਪਾਂ ਨੂੰ ਜੀ ਐਸ ਪ੍ਰੋਸੈਸ ਕਲੀਅਰ ਕਰਨਾ ਹੈ, ਜਿਹਦੇ ਵਿੱਚ ਆਪਾਂ ਇੱਕ ਵਾਰੀ ਡਾਕੂਮੈਂਟੇਸ਼ਨ ਕਰ ਦਿੰਦੇ, ਕੱਲ੍ਹ ਦੁਬਾਰਾ ਤੋਂ ਯੂਨੀਵਰਸਿਟੀਜ਼ ਦੀ ਰਿਕੁਆਇਰਮੈਂਟ ਆ ਰਹੀ ਹੈ, ਸਾਡੇ ਤੋਂ ਕਲੀਅਰ ਨਹੀਂ ਹੋ ਪਾ ਰਹੇ, ਅਸੀਂ ਇਰੀਟੇਟ ਹੋ ਜਾਂਦੇ ਹਾਂ, ਆਫੈਂਡ ਹੋ ਜਾਂਦੇ ਕਿ ਨਹੀਂ, ਇੱਦਾਂ ਨਹੀਂ ਹੁੰਦਾ। ਸੋ ਇੱਥੇ ਪੇਸ਼ੈਂਸ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ, ਕਿਉਂਕਿ ਜੇ ਆਪਾਂ australia ਦੀ ਗੱਲ ਕਰਦੇ ਹਾਂ ਤੇ australia ਪੇਸ਼ੈਂਸ ਵਾਲੀ ਕੰਟਰੀ ਹੈ। ਜੇ ਪੇਸ਼ੈਂਸ ਰੱਖੋਗੇ, ਪ੍ਰੋਸੈਸ ਫੋਲੋ ਕਰੋਗੇ, ਪ੍ਰੋਪਰਲੀ ਸਾਰੀ ਚੀਜ਼ਾਂ 'ਚ ਕੋਆਪਰੇਟ ਕਰੋਗੇ, ਡੈਫੀਨੇਟਲੀ ਤੁਹਾਡਾ ਵੀਜ਼ਾ ਨਿਕਲੂਗਾ। ਇੱਥੇ ਮੈਂ ਕੁਝ ਐਗਜ਼ਾਮਪਲ ਦੇਣਾ ਚਾਹਾਂਗੀ, ਸਾਡੇ ਕੋਲ ਕੇਸਿਸ ਚੱਲ ਵੀ ਰਹੇ ਹੈ। ਬਹੁਤ ਸਾਰੀ ਯੂਨੀਵਰਸਿਟੀਜ਼ ਹੈ australia ਦੀ ਵੀ, ਬਤਾਲੀ ਯੂਨੀਵਰਸਿਟੀਜ਼ ਆਉਂਦੀ ਹੈ, ਭਾਵੇਂ ਆਪਾਂ ਪਬਲਿਕ ਪ੍ਰਾਈਵੇਟ ਯੂਨੀਵਰਸਿਟੀਜ਼ ਦੀ ਗੱਲ ਕਰਦੇ ਹਾਂ। ਵੀਜ਼ਾ ਰੇਸ਼ੋ ਦੀ ਗੱਲ ਕਰਦੇ ਹਾਂ, ਬਹੁਤ ਹੀ ਵਧੀਆ ਰਹਿੰਦਾ ਕਿਉਂਕਿ ਅਸੀਂ ਹਾਈ ਐਡੂਕੇਸ਼ਨ ਸੈਕਟਰ ਵਿੱਚ ਫਾਈਲ ਲਾ ਰਹੇ ਹਾਂ। ਸੋ ਉਹ ਉੱਥੇ ਵੀਜ਼ਾ ਨਿਕਲਦਾ ਹੀ ਨਿਕਲਦਾ, ਕਿਉਂਕਿ ਐਟ the and australia ਦੇਖਣਾ ਕਿ ਕਿ ਸਟੂਡੈਂਟ ਕਿੰਨਾ ਕੁ ਜੈਨੂਇਨ ਹੈ, ਉਹਦੇ ਕੋਲ ਕਿੰਨੇ ਵੈਲਿਡ ਆਫੀਸ਼ੀਅਲ ਐਵੀਡੈਂਟ ਡਾਕੂਮੈਂਟਸ ਹੈਗੇ ਆ। ਤੇ ਇੱਥੇ ਸਾਡੇ ਜੇ ਪੰਜਾਬ, ਹਰਿਆਣਾ, ਆਪਾਂ ਓਵਰਆਲ ਇੰਡੀਆ ਦੀ ਗੱਲ ਕਰ ਲਈਏ, ਸਾਡੇ ਕੋਲ ਡਾਕੂਮੈਂਟਸ ਹੈਗੇ ਬਟ ਅਸੀਂ ਰਜਿਸਟਰ ਕਦੇ ਨਹੀਂ ਕਰਾਏ ਹੁੰਦੇ। ਸਾਡੇ ਬਿਜ਼ਨਸ ਚੱਲ ਰਹੇ ਹੈ ਜੀ, ਅਸੀਂ ਕਦੇ ਉਹਨੂੰ ਰਜਿਸਟਰ ਨਹੀਂ ਕਰਾਇਆ, ਕਦੇ ਲਾਇਸੈਂਸ ਨਹੀਂ ਲਿੱਤਾ, ਚਲੋ ਉਹ ਕਰਾ ਲਿੱਤਾ ਤੇ ਸਾਡੇ ਕੋਲ ਕਰੰਟ ਅਕਾਊਂਟ ਨਹੀਂ ਹੈਗਾ। ਸੋ ਬਹੁਤ ਛੋਟੀ ਛੋਟੀ ਚੀਜ਼ਾਂ australia ਧਿਆਨ ਵਿੱਚ ਰੱਖਦਾ ਹੈ। ਸਾਡੇ ਕੋਲ ਚੀਜ਼ਾਂ ਤਾਂ ਸਾਰੀਆਂ ਨੇ, ਅਸੀਂ ਕਰ ਵੀ ਰਹੇ ਹਾਂ, ਬਟ ਪ੍ਰੂਫ ਨਹੀਂ ਹੈਗੇ ਉਹਨੂੰ ਪ੍ਰੂਫ ਕਰਨ ਲਈ। ਸੋ ਇੱਥੇ ਆਲਟਰਨੇਟ ਆਪਸ਼ਨ ਲੱਭੇ ਜਾਂਦੇ ਆ, ਬਹੁਤ ਸਾਰੀ ਚੀਜ਼ਾਂ ਦੇਖੀ ਜਾਂਦੀ ਹੈ। ਕਈ ਵਾਰੀ ਸਾਡੇ ਤੋਂ ਨਹੀਂ ਮੈਨੇਜ ਹੁੰਦਾ, ਬਟ ਅਸੀਂ ਗਾਈਡੈਂਸ ਨਹੀਂ ਲੈਂਦੇ, ਗਾਈਡੈਂਸ ਲੈਂਦੇ ਤੇ ਅਸੀਂ ਆਫੈਂਡ ਹੋ ਜਾਂਦੇ ਹਾਂ। ਸੋ ਮੇਕ ਸ਼ੋਰ ਤੁਸੀਂ australia ਅਪਲਾਈ ਕਰ ਰਹੇ ਹੋ, ਤੁਹਾਨੂੰ ਥੋੜ੍ਹੇ ਜਿਹੇ ਪੇਸ਼ੈਂਸ ਦਿਖਾਣੇ ਪੈਣੇ। ਇਨਟੇਕ ਦੀ ਗੱਲ ਕਰ ਰਹੇ ਹਾਂ, ਨਵੰਬਰ ਇਨਟੇਕ ਚੱਲ ਰਿਹਾ ਹੈ, ਟਾਈਮ ਆਲਰੇਡੀ ਬਹੁਤ ਘੱਟ ਹੈ। ਜੇ ਆਪਾਂ ਡਿਲੇ ਕਰੂੰਗੇ, ਆਫਰ ਲੈਟਰ ਸਾਡਾ ਆ ਜਾਣਾ, ਸਾਡਾ ਜੀ ਐਸ ਪ੍ਰੋਸੈਸ ਕਲੀਅਰ ਨਹੀਂ ਹੋਣਾ, ਜਿਹਦੇ ਕਰਕੇ ਕੱਲ੍ਹ ਸਾਡਾ ਇਨਟੇਕ ਡੈਫਰ ਹੋਣਾ ਹੈ। ਸੋ ਇਹ ਚੀਜ਼ਾਂ ਜਿੰਨਾ ਆਪਾਂ ਡਿਲੇ ਕਰਦੇ ਹਾਂ, ਉਨਾ ਸਾਡਾ ਇਨਟੇਕ ਡੈਫਰ ਹੁੰਦਾ ਹੈ, ਸਾਡੀ ਸੀ ਓ ਈ ਕੈਂਸਲੇਸ਼ਨਸ ਵੀ ਹੋ ਜਾਂਦੀ ਹੈ। ਬਟ ਜੇ ਧਿਆਨ ਨਾਲ ਪ੍ਰੋਪਰਲੀ ਪ੍ਰੋਸੈਸ ਕਰਦੇ ਹੋ, australia ਵੀਜ਼ਾ ਦਿੰਦਾ ਹੈ। ਪਹਿਲਾਂ ਵੀ ਦੇ ਰਿਹਾ ਸੀਗਾ, ਹੁਣ ਵੀ ਦੇ ਰਿਹਾ, ਸਿਰਫ ਪ੍ਰੋਸੈਸ ਫੋਲੋ ਕਰਨ ਦੀ ਗੱਲ ਹੈ।
ਹੂੰ ਬਿਲਕੁਲ, ਕਾਲਰ ਸਾਡੇ ਨਾਲ ਲਗਾਤਾਰ ਜੁੜ ਰਹੇ ਆ, ਅਸੀਂ ਕਾਲ ਲੈਣੀਆਂ ਵੀ ਸ਼ੁਰੂ ਕਰਦੇ ਹਾਂ। ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਨੌ ਡੀ ਚੰਡੀਗੜ੍ਹ ਦੇ ਵਿੱਚ ਸਨ ਇਮੀਗ੍ਰੇਸ਼ਨ ਦਾ ਆਫਿਸ ਹੈ, ਉੱਥੇ ਵਿਜ਼ਿਟ ਕਰਕੇ ਤੁਸੀਂ ਮੈਮ ਨੂੰ ਮਿਲ ਸਕਦੇ ਹੋ, ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ।
ਤੇ ਮੈਮ, ਜੇ ਆਪਾਂ ਇਨਟੇਕ ਦੀ ਗੱਲ ਕਰੀਏ, ਇਸ ਟਾਈਮ ਕਿਹੜਾ ਇਨਟੇਕ ਹੈਗਾ ਅਵੇਲੇਬਲ ਸਟੂਡੈਂਟ ਦੇ ਲਈ ਜਿੱਥੇ ਜਿਸ ਦੇ ਵਿੱਚ ਉਹ ਅਪਲਾਈ ਕਰ ਸਕਦੇ ਆ?
ਜੀ। ਨਵੰਬਰ ਇਨਟੇਕ ਅਵੇਲੇਬਲ ਹੈਗਾ, ਐਪਲੀਕੇਸ਼ਨਸ ਚੱਲ ਰਹੀਆਂ, ਬੱਚੇ ਦੇ ਆਫਰ ਲੈਟਰਸ ਵੀ ਆ ਰਹੇ ਹੈ। ਇਨਫੈਕਟ ਕਈਆਂ ਦੇ ਆਫਰ ਲੈਟਰ ਆ ਕੇ ਜੀਐਸ ਪ੍ਰੋਸੈਸ ਵੀ ਚੱਲ ਰਹੇ ਤੇ ਉਹ ਵੀ ਕਲੀਅਰ ਹੋ ਚੁੱਕੇ ਹੈ। ਸੋ ਇਸ ਸਾਲ ਹੀ ਜਾਣਾ ਚਾਹੁੰਦੇ ਹੋ, ਨਵੰਬਰ ਇਨਟੇਕ ਹੀ ਆਖਰੀ ਇਨਟੇਕ ਹੈ। ਟਾਈਮ ਹਜੇ ਪਿਆ ਹੈ, ਡਾਕੂਮੈਂਟੇਸ਼ਨ ਦੀ ਵਰੀ ਕਰਨ ਦੀ ਲੋੜ ਨਹੀਂ, ਸਿਰਫ ਤੁਸੀਂ ਕੋਆਪਰੇਟ ਕਰਨਾ ਹੈ, ਸਾਰੀ ਚੀਜ਼ਾਂ ਆਪਣੇ ਆਪ ਹੋ ਜਾਣੀਆਂ। ਨਵੰਬਰ ਇਨਟੇਕ ਫਾਈਲ ਲਾਓ, ਵੀਜ਼ਾ ਲਓ, ਆਪਣਾ ਬਾਹਰ ਜਾਣ ਦਾ ਜਿਹੜਾ ਡ੍ਰੀਮ ਹੈ ਉਹ ਪੂਰਾ ਕਰੋ।
ਹੂੰ ਬਿਲਕੁਲ, ਜੇਕਰ ਤੁਸੀਂ ਕਿਸੇ ਵੀ ਕੰਟਰੀ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਉਸ ਤੋਂ ਪਹਿਲਾਂ ਤੁਹਾਨੂੰ ਆਪਣੀ ਜਿਹੜੀ ਹੈ ਪ੍ਰੋਫਾਈਲ ਹੈ ਉਸ ਬਾਰੇ ਚੰਗੀ ਤਰ੍ਹਾਂ ਜਾਣ ਲੈਣਾ ਚਾਹੀਦਾ, ਪਰਖ ਲੈਣਾ ਚਾਹੀਦਾ ਕਿ ਤੁਹਾਡੀ ਪ੍ਰੋਫਾਈਲ ਕਿੱਥੋਂ ਲਈ ਐਲੀਜੀਬਲ ਹੈ। australia ਜਾਣ ਵਾਲੇ ਸਟੂਡੈਂਟ ਹੈ, australia ਇਸ ਟਾਈਮ ਬਹੁਤ ਹੀ ਸਟ੍ਰਿਕਟ ਹੈ ਮੈਮ, ਵੀਜ਼ੇ ਬਹੁਤ ਹੀ ਰਿਫਿਊਜ਼ਲਾਂ ਜਿਹੜੀਆਂ ਨੇ ਆ ਰਹੀਆਂ ਭਰ ਭਰ ਕੇ। ਪਿਛਲੀ ਵਾਰ ਆਪਾਂ ਦੇਖਿਆ ਸਟੂਡੈਂਟ ਦੀਆਂ ਪਿਛਲੇ ਸੈਸ਼ਨ ਦੇ ਵਿੱਚ ਬਹੁਤ ਸਾਰੀਆਂ refusal ਦਾ ਸਾਹਮਣਾ ਕਰਨਾ ਪਿਆ।
ਜੀ ਬਿਲਕੁਲ ਸਰ, ਬਿਲਕੁਲ।
ਤੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਸਟੂਡੈਂਟ ਨੂੰ ਰੱਖ ਲੈਣਾ ਚਾਹੀਦਾ ਜਿਹੜੇ australia ਜਾਣਾ ਚਾਹੁੰਦੇ ਆ?
ਆ ਬਿਲਕੁਲ, ਦੇਖੋ, australia ਦੇ ਆਪਾਂ ਵੀਜ਼ਾ ਦੀ ਗੱਲ ਕਰਦੇ, ਐਦਾਂ ਨਹੀਂ australia ਵੀਜ਼ਾ ਨਹੀਂ ਦਿੰਦਾ, ਵੀਜ਼ਾ ਦਿੰਦਾ ਹੈ, ਬਟ ਹਜੇ ਉਹਨਾਂ ਨੇ ਕਲੇਮ ਵੀ ਕੀਤਾ ਸੀਗਾ ਲਾਸਟ ਟਾਈਮ ਕਿ ਅਸੀਂ ਜਿਹੜੇ ਵੀ ਸਟੂਡੈਂਟਸ ਨੂੰ ਵੀਜ਼ਾ ਦੇਣਾ, ਜੈਨੂਇਨ ਸਟੂਡੈਂਟ ਨੂੰ ਦੇਣਾ ਹੈ। ਸਿਰਫ ਤੁਹਾਡੀ ਐਲੀਜੀਬਿਲਟੀ ਪ੍ਰੂਵ ਨਹੀਂ ਕਰਦੀ ਤੁਸੀਂ ਜੈਨੂਇਨ ਸਟੂਡੈਂਟ। ਡੈਫੀਨਿਟਲੀ ਤੁਸੀਂ ਐਲੀਜੀਬਲ ਹੋ, ਤਾਂ ਹੀ ਤੁਹਾਡਾ ਆਫਰ ਲੈਟਰ ਆਇਆ ਹੈ, ਤਾਂ ਹੀ ਤੁਸੀਂ ਆਪਣਾ G S G T process clear ਕੀਤਾ, ਤਾਂ ਹੀ ਤੁਹਾਡੀ ਸੀ ਓ ਈ ਆਈ ਹੈ। ਬਟ ਜੇ ਆਪਾਂ australia ਦੇ ਪੁਆਇੰਟ ਆਫ View ਤਾਂ ਵੇਖੀਏ ਤੇ ਤੁਹਾਡਾ ਬੈਕਗਰਾਉਂਡ ਸਟਰੋਂਗ ਹੋਣਾ, ਤੁਹਾਡੇ ਪੇਰੈਂਟਸ ਦੀ ਇਨਕਮ ਕਿੰਨੀ ਹੈ, ਕਿੰਨਾ ਫੰਡਸ ਉਹਨਾਂ ਕੋਲ ਅਵੇਲੇਬਲ ਹੈ, ਉਹਦਾ ਸੋਰਸ ਕੀ ਹੈ, ਕਿੱਥੋਂ ਪੈਸਾ ਆਇਆ ਹੈ, ਤੇ ਜਿਹੜੀ ਇਨਕਮ ਹੈ ਉਹ ਉਹਨਾਂ ਦਾ ਐਕਸਪੈਂਸ ਕਿੱਦਾਂ ਕਰਦੇ ਹੋ। ਕਿ ਮਤਲਬ ਜੇ ਆਪਾਂ ਗੱਲ ਕਰੀਏ ਕਿ ਪੇਰੈਂਟਸ ਦੀ ਸਾਲ ਦੀ ਇਨਕਮ ਪੰਦਰਾਂ ਲੱਖ ਹੈ, ਅਠਾਰਾਂ ਲੱਖ ਹੈ, ਤੇ ਆਪਾਂ ਫੰਡ ਸ਼ੋਅ ਕਰਨੇ ਚਾਲੀ ਲੱਖ ਦੇ, ਪੰਤਾਲੀ ਲੱਖ ਦੇ, ਉਹ ਔਨ ਐਨ ਐਵਰੇਜ ਕਿੰਨੇ ਐਕਸਪੈਂਸ ਕਰਕੇ ਕਿੰਨਾ ਕੁ ਇਨਕਮ ਵੱਧ ਜਾਂਦੀ ਹੈ, ਉਹ ਸਾਰੀ ਚੀਜ਼ਾਂ ਦੇਖਦੇ ਹਾਂ। ਤੇ ਇਹ ਆਪਾਂ ਐਲੀਜੀਬਿਲਟੀ ਦੀ ਕਰਦੇ ਹਾਂ। ਕੋਈ ਹੁਣ ਜੇ ਆਪਾਂ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਤੇਈ ਪਾਸ ਆਊਟ ਸਟੂਡੈਂਟ ਅਸੈਪਟਡ ਹੈ, ਬਟ ਤੇਈ ਤੋਂ ਤੇਈ ਪਾਸ ਆਊਟ ਅਸੈਪਟ ਹੋਣ ਤੋਂ ਬਾਅਦ ਵੀ ਤੇਈ ਤੋਂ ਹੁਣ ਚੌਵੀ ਆ ਚੁੱਕੇ, ਉਹ ਕਰ ਕੀ ਰਿਹਾ ਸੀਗਾ, ਇਹ ਚੀਜ਼ ਤੱਕ ਜਿਹੜੀ australia ਉਹ ਦੇਖ ਰਿਹਾ ਹੈ। ਆਪਾਂ ਆਇਲਸ ਦੀ, ਪੀਟੀਈ ਦੀ ਗੱਲ ਕਰਦੇ ਹਾਂ, ਡੈਫੀਨੇਟਲੀ ਐਲੀਜੀਬਿਲਟੀ ਦਾ ਮੈਟਰ ਕਰਦੀ ਹੈ, ਬਟ ਤੁਹਾਡਾ ਫਾਈਨੈਂਸ਼ੀਅਲ ਬੈਕਗਰਾਉਂਡ ਬਹੁਤ ਹੀ ਜ਼ਿਆਦਾ ਮੈਟਰ ਕਰ ਰਿਹਾ ਹੈ। ਅਸੀਂ ਪਹਿਲਾਂ ਐਸ ਓ ਪੀ ਦੀ ਗੱਲ ਕਰਦੇ ਸੀਗੇ, ਪਹਿਲਾਂ ਜਿਹੜੀ ਐਸ ਓ ਪੀ ਸੀਗੀ ਉਹ ਤਿੰਨ ਹਜ਼ਾਰ ਚਾਰ ਹਜ਼ਾਰ ਵਰਡਸ ਤੱਕ ਦੀ ਜਾਂਦੀ ਸੀਗੀ, ਬਟ ਹੁਣ australia ਇਹਨਾਂ ਚੀਜ਼ਾਂ 'ਤੇ ਵੇਟੇਜ ਘੱਟ ਦੇ ਰਿਹਾ। ਉਹਨਾਂ ਨੂੰ ਪੁਆਇੰਟ ਟੂ ਪੁਆਇੰਟ ਹਰ ਚੀਜ਼ ਦਾ ਆਨਸਰ ਚਾਹੀਦਾ ਹੈ ਕਿ ਤੁਹਾਡਾ ਇਕਨੋਮਿਕ ਸਰਕਮਸਟੈਂਸਿਸ ਕੀ ਹੈਗੇ ਹੈ, ਜੇ ਤੁਹਾਡਾ ਕਿਸੇ ਵੀ ਰੀਜ਼ਨ ਕਰਕੇ ਗੈਪ ਹੈ, ਉਹਦਾ ਕੀ ਵੈਲਿਡ ਪ੍ਰੂਫ ਤੁਹਾਡੇ ਕੋਲ ਅਵੇਲੇਬਲ ਹੈ। ਪਹਿਲਾਂ ਅਸੀਂ ਬਹੁਤ ਚੀਜ਼ਾਂ ਐਸ ਓ ਪੀ ਦੇ ਵਿੱਚ ਕਵਰ ਕਰ ਦਿੰਦੇ ਸੀਗੇ, ਬਟ ਹੁਣ ਉਹ ਐਵੀਡੈਂਸ ਮੰਗਦਾ ਹਰ ਚੀਜ਼ ਦਾ। ਸੋ ਜੇ ਤੁਹਾਡੇ ਕੋਲ ਹਰ ਚੀਜ਼ ਦਾ ਜੈਨੂਇਨ ਐਵੀਡੈਂਸ ਹੈਗਾ, ਸੋ ਤੁਸੀਂ ਅੱਜ ਵੀ ਵੀਜ਼ਾ ਲੈ ਸਕਦੇ ਹੋ, ਭਾਵੇਂ ਤੁਸੀਂ ਤੇਈ ਪਾਸ ਆਊਟ ਹੋ, ਚੌਵੀ ਪਾਸ ਆਊਟ ਹੋ, ਜੇ ਬੈਚਲਰਸ ਕੀਤੀ ਹੋਈ ਹੈ, ਮਾਸਟਰਸ ਲਈ, ਪੋਸਟ ਗ੍ਰੈਜੂਏਸ਼ਨ ਲਈ ਜਾਣਾ ਚਾਹੁੰਦੇ ਹੋ, ਦਸ ਸਾਲ ਦਾ ਜੇ ਗੈਪ ਵੀ ਹੈਗਾ ਬੈਚਲਰਸ ਤੋਂ ਬਾਅਦ, ਬਟ ਤੁਹਾਡੇ ਕੋਲ ਐਵੀਡੈਂਸ ਹੈਗਾ ਉਸ ਚੀਜ਼ ਦਾ, ਤਾਂ ਵੀ ਤੁਸੀਂ ਵੀਜ਼ਾ ਲੈ ਸਕਦੇ ਹੋ।
ਅਸੀਂ ਇੱਕ ਕਾਲਰ ਨਾਲ ਗੱਲ ਕਰ ਲੈਂਦੇ ਹਾਂ, ਫਿਰ ਸਿਲਸਿਲਾ ਇਸੇ ਤਰ੍ਹਾਂ ਦੇ ਨਾਲ ਜਾਰੀ ਰੱਖਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹੈਲੋ, ਤੁਹਾਡੀ ਆਵਾਜ਼ ਬਹੁਤ ਘੱਟ ਆ ਰਹੀ ਹੈ ਜੀ, ਕੌਣ ਬੋਲ ਰਹੇ ਹੋ?
ਹੈਲੋ ਸਰ, ਮੈਂ ਸਾਕਸ਼ੀ ਗੱਲ ਕਰ ਰਹੀ ਹਾਂ।
ਹਾਂਜੀ ਸਾਕਸ਼ੀ ਜੀ, ਦੱਸੋ ਕਿੱਥੋਂ ਬੋਲ ਰਹੇ ਹੋ ਤੇ ਤੁਹਾਡੀ ਪ੍ਰੋਫਾਈਲ ਕੀ ਹੈ ਔਰ ਸਵਾਲ ਕੀ ਹੈ?
ਸਰ, ਮੈਂ ਪੁੱਛਣਾ ਸੀ ਕਿ ਮੈਂ ਨਾ ਯੂਕੇ ਲਈ ਅਪਲਾਈ ਕਰਵਾਉਣਾ, ਬਟ ਮੇਰੀ ਪਲੱਸ ਟੂ ਨਾ ਦੋ ਹਜ਼ਾਰ ਵੀਹ ਪਾਸ ਆਊਟ ਹੈ।
ਹੂੰ।
ਠੀਕ ਹੈ।
ਤੇ ਮੈਂ ਪੁੱਛਣਾ ਸੀ, ਐਨੇ ਗੈਪ ਤੇ ਹੋ ਜਾਏਗਾ?
ਬਿਲਕੁਲ, ਵੀਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਚਾਰ ਸਾਲ ਦਾ ਗੈਪ ਤੁਹਾਡਾ ਹੋ ਚੁੱਕਿਆ, ਬਿਲਕੁਲ ਅਸੈਪਟਡ ਹੈਗਾ ਯੂਕੇ ਦੇ ਵਿੱਚ। ਸੋ ਸਾਕਸ਼ੀ, ਤੁਸੀਂ ਕੋਈ ਆਇਲਸ ਪੀਟੀਈ ਦਾ ਐਗਜ਼ਾਮ ਦਿੱਤਾ ਹੈ?
ਹਾਂਜੀ ਮੈਮ, ਮਤਲਬ ਮੈਂ ਦੋ ਹਜ਼ਾਰ ਵੀਹ ਚ ਨਾ Canada ਦੀ ਫਾਈਲਿੰਗ ਕਰਵਾਈ ਸੀ, ਉਸ ਟਾਈਮ ਆਇਲਸ ਕੀਤਾ ਸੀ, ਬਟ ਹੁਣ ਐਕਸਪਾਇਰ ਹੋ ਗਿਆ। ਮੈਂ ਹੁਣੇ ਜਿੱਦਾਂ ਐਡਵਰਟਾਈਜ਼ਮੈਂਟ ਦੇਖ ਰਹੀ ਸੀ ਵੀ ਯੂਕੇ ਵਾਸਤੇ ਵਿਦਆਊਟ ਆਇਲਸ।
ਓਕੇ ਓਕੇ, ਸੋ ਆਪਾਂ ਕੰਸੀਡਰ ਕਰਦੇ ਹਾਂ ਕਿ ਤੁਸੀਂ ਆਇਲਸ ਪੀਟੀਈ ਨਹੀਂ ਕੀਤੀ, ਕਿਉਂਕਿ ਐਕਸਪਾਇਰ ਵੀ ਇਕੁਇਵਲੈਂਟ ਹੀ ਹੈਗਾ। ਤੇ ਜੇ ਆਪਾਂ ਪਲੱਸ ਟੂ ਦੀ ਗੱਲ ਕਰੀਏ, ਕਿੰਨੀ ਪਰਸੈਂਟੇਜ ਹੈ ਤੁਹਾਡੀ?
ਹਾਂਜੀ। ਮੈਮ, ਮੇਰੀ ਹੈਗੀ ਹੈ ਨੱਬੇ ਪਰਸੈਂਟ।
ਨੱਬੇ ਪਰਸੈਂਟ। ਤੇ ਇੰਗਲਿਸ਼ ਦੇ ਵਿੱਚ ਮਾਰਕਸ ਜਾਣ ਸਕਦੇ ਹਾਂ ਤੁਹਾਡੇ ਕਿੰਨੇ ਨੇ?
ਮੈਮ, ਨੀਅਰ ਅਬਾਊਟ ਪਚਾਸੀ ਤੱਕ ਤਾਂ ਹੋਣਗੇ।
ਆਲਰਾਈਟ, ਸੋ ਬਹੁਤ ਈਜ਼ੀਲੀ ਤੁਸੀਂ ਯੂਕੇ ਦੀ ਯੂਨੀਵਰਸਿਟੀ ਦੇ ਵਿੱਚ ਟੀਅਰ ਫੋਰ ਕੈਟਾਗਰੀ ਦੇ ਵਿੱਚ ਅਪਲਾਈ ਕਰ ਸਕਦੇ ਹੋ। ਸੋ ਫੰਡਸ ਜੇ ਤੁਹਾਡੇ ਕੋਲ ਅਵੇਲੇਬਲ ਹੈ, ਬਹੁਤ ਵਧੀਆ ਗੱਲ ਹੈ, ਬਟ ਜੇ ਤੁਹਾਡੇ ਕੋਲ ਸ਼ੋਅ ਕਰਨ ਲਈ ਫੰਡਸ ਅਵੇਲੇਬਲ ਨਹੀਂ ਹੈਗੇ ਹੈ, ਅਸੀਂ ਉਹ ਅਸਿਸਟੈਂਸ ਵੀ ਪ੍ਰੋਵਾਈਡ ਕਰਦੇ ਹਾਂ। ਉਹਦੇ ਨਾਲ ਵੀ ਤੁਸੀਂ ਯੂਕੇ ਦਾ ਸੈਪਟੈਂਬਰ ਇਨਟੇਕ ਇਸ ਟਾਈਮ ਚੱਲ ਰਿਹਾ ਹੈ, ਉਹਦੇ ਵਿੱਚ ਅਪਲਾਈ ਕਰ ਸਕਦੇ ਹੋ। ਜੇ ਆਪਾਂ ਫੀਸ ਦੀ ਗੱਲ ਕਰੀਏ, ਤੁਸੀਂ ਸਾਰੀ ਪੇਮੈਂਟ ਵੀਜ਼ਾ ਤੋਂ ਬਾਅਦ ਦੇਣਾ ਚਾਹੁੰਦੇ ਹੋ, ਤਾਂ ਸਾਡੇ ਕੋਲ ਪੈਕੇਜ ਕੇਸਿਸ ਵੀ ਅਵੇਲੇਬਲ ਹੈਗੇ ਹੈ। ਬਟ ਜੇ ਤੁਸੀਂ ਆਪਣੇ ਆਪ ਪ੍ਰੋਪਰਲੀ ਸਿਸਟਮ ਦੇ ਨਾਲ ਕਰਨਾ ਚਾਹੁੰਦੇ ਹੋ ਕਿ ਫੀਸ ਵੀ ਖੁਦ ਤੋਂ ਹੀ ਪੇ ਕਰਨਾ ਚਾਹੁੰਦੇ ਹੋ, ਬਟ ਘੱਟ ਫੀਸ ਵਾਲੀ ਯੂਨੀਵਰਸਿਟੀਜ਼ ਲੱਭ ਰਹੇ ਹੋ, ਸਾਡੇ ਕੋਲ ਉਹ ਆਪਸ਼ਨਸ ਵੀ ਅਵੇਲੇਬਲ ਹੈਗੇ, ਜਿਹਦੇ ਵਿੱਚ ਤੁਸੀਂ ਸਿਰਫ ਇੱਕ ਸਮੈਸਟਰ ਦੀ ਫੀਸ ਪੇ ਕਰਕੇ, ਜਿਹਨੂੰ ਆਪਾਂ ਪੰਜਾਹ ਪਰਸੈਂਟ ਫੀਸ ਕਹੀਏ, ਉਹ ਪੇ ਕਰਕੇ ਵੀ ਆਪਣਾ ਯੂਕੇ ਦਾ ਜਿਹੜਾ ਵੀਜ਼ਾ ਸਿਕਿਉਰ ਕਰ ਸਕਦੇ ਹੋ।